ਤਨਖਾਹ ਪਾਰਦਰਸ਼ਤਾ ਰਿਪੋਰਟਿੰਗ ਟੂਲ ਮਾਲਕਾਂ ਨੂੰ ਕਰਮਚਾਰੀਆਂ ਦੇ ਜੈਂਡਰ ਤੇ ਤਨਖਾਹ ਤੇ ਅਣਪਛਾਤੇ ਡੇਟਾ ਅਪਲੋਡ ਕਰਨ ਦੀ ਇਜਾਜ਼ਤ ਜੋ ਦਿੰਦਾ ਹੈ, ਇੱਕ ਆਟੋਮੈਟਿਕ ਰਿਪੋਰਟ ਵੀ ਤਿਆਰ ਕਰੇਗਾ। ਇੱਕ ਨਵੰਬਰ ਦੋ ਹਜ਼ਾਰ ਚੌਵੀ ਤੱਕ ਸਾਰੇ B C ਦੇ ਇੱਕ ਹਜ਼ਾਰ ਜਾਂ ਵੱਧ ਕਰਮਚਾਰੀਆਂ ਵਾਲੇ ਮਾਲਕਾਂ ਨੂੰ ਆਪਣੇ ਜੈਂਡਰ ਤਨਖਾਹ ਦੇ ਅੰਤਰ ਬਾਰੇ ਰਿਪੋਰਟਾਂ ਤਿਆਰ ਕਰਨ ਤੇ ਪੋਸਟ ਕਰਨ ਦੀ ਲੋੜ ਹੁੰਦੀ ਹੈ। ਇੰਡੀਡ ਜੌਬ ਪੋਸਟਿੰਗ ਵੈਬਸਾਈਟ ਦੇ ਮੁਤਾਬਕ ਤਨਖਾਹ ਵੇਰਵਿਆਂ ਵਾਲੀਆਂ ਨੌਕਰੀਆਂ ਦੀ ਗਿਣਤੀ ਉਣੰਜਾ ਫੀਸਦੀ ਤੋਂ ਵੱਧ ਕੇ ਛਿਹੱਤਰ ਫੀਸਦੀ ਹੋ ਗਈ ਹੈ। ਉਹਨਾਂ ਦਾ ਟੀਚਾ ਹੈ ਕਿ ਇਸ ਸਾਲ ਇੱਕ ਨਵੰਬਰ ਤੱਕ ਹਜ਼ਾਰ ਜਾਂ ਇਸ ਤੋਂ ਵੱਧ ਕਰਮਚਾਰੀਆਂ ਵਾਲੇ ਰੁਜ਼ਗਾਰਦਾਤਾਵਾਂ ਨੂੰ ਲਿੰਗ ਯਾਨੀ ਕਿ ਜੈਂਡਰ ਤਨਖਾਹ ਦੇ ਅੰਤਰ ਦੀ ਰਿਪੋਰਟ ਤਿਆਰ ਕਰਨ ਤੇ ਪੋਸਟ ਕਰਨ ਦੀ ਜਿਹੜੀ ਹੈ ਉਹ ਖੁੱਲ੍ਹ ਹੋਵੇਗੀ, ਯਾਨੀ ਕਿ ਉਹ ਪੋਸਟ ਕਰ ਸਕਦੇ ਆ ਜੈਂਡਰ ਦੇ ਆਧਾਰ ਦੇ ਉੱਤੇ। B C ਰੋਜ਼ਗਾਰਦਾਤਾਵਾਂ ਨੂੰ ਤਨਖਾਹ ਪਾਰਦਰਸ਼ਤਾ ਰਿਪੋਰਟਾਂ ਤਿਆਰ ਕਰਨ ਦੇ ਵਿੱਚ ਮਦਦ ਕਰਨ ਲਈ ਇੱਕ ਆਨਲਾਈਨ ਟੂਲ ਸ਼ੁਰੂ ਕਰ ਰਿਹਾ ਹੈ। ਰਿਪੋਰਟਾਂ ਪ੍ਰੋਵਿੰਸਾਂ ਦੇ ਪੇ ਪਾਰਦਰਸ਼ਤਾ ਐਕਟ ਦੇ ਤਹਿਤ ਇੱਕ ਲੋੜ ਹੈ, ਜੋ ਕਿ ਇੱਕ ਸਾਲ ਤੋਂ ਵੱਧ ਸਮੇਂ ਤੋਂ ਪ੍ਰਭਾਵੀ ਹੈ। ਵਿੱਤ ਮੰਤਰਾਲੇ ਦਾ ਕਹਿਣਾ ਹੈ ਕਿ ਨਵਾਂ ਆਨਲਾਈਨ ਟੂਲ ਰੋਜ਼ਗਾਰਦਾਤਾਵਾਂ ਨੂੰ ਕਰਮਚਾਰੀਆਂ ਦੇ ਜੈਂਡਰ ਤੇ ਡਾਟਾ ਅਪਲੋਡ ਕਰਨ ਤੇ ਆਟੋਮੈਟਿਕ ਰਿਪੋਰਟ ਬਣਾਉਣ ਲਈ ਭੁਗਤਾਨ ਕਰਨ ਦੀ ਇਜਾਜ਼ਤ ਦਿੰਦਾ ਹੈ। ਮੰਤਰਾਲੇ ਤੇ ਇਸ ਲਿੰਗ ਇਕੁਇਟੀ ਦਫ਼ਤਰ ਨੂੰ ਕਾਨੂੰਨ ਦੇ ਤਹਿਤ ਇੱਕ ਹਜ਼ਾਰ ਜਾਂ ਇਸ ਤੋਂ ਵੱਧ ਕਰਮਚਾਰੀਆਂ ਵਾਲੇ ਸਾਰੇ ਰੋਜ਼ਗਾਰਦਾਤਾਵਾਂ ਨੂੰ ਇੱਕ ਨਵੰਬਰ ਤੱਕ ਆਪਣੇ ਲਿੰਗ ਤਨਖਾਹ ਦੇ ਅੰਤਰ ਬਾਰੇ ਰਿਪੋਰਟਾਂ ਤਿਆਰ ਕਰਨ ਤੇ ਪੋਸਟ ਕਰਨ ਦੀ ਲੋੜ ਹੈ। ਇੱਕ ਬਿਆਨ ਵਿੱਚ ਕਿਹਾ ਗਿਆ ਕਿ ਰੋਜ਼ਗਾਰਦਾਤਾਵਾਂ ਨੂੰ ਤਿਆਰੀ ਲਈ ਸਮਾਂ ਦੇਣ ਲਈ ਲੋੜ ਨੂੰ ਪੜਾਵਾਂ ਤੱਕ ਪੇਸ਼ ਕੀਤਾ ਗਿਆ ਹੈ। ਪਹਿਲਾ ਪੜਾਅ ਪਿਛਲੇ ਨਵੰਬਰ ਦੇ ਵਿੱਚ ਸੀ ਤੇ B C Public Service Agency ਤੇ ਨਾਲ ਹੀ ਛੇ ਸਭ ਤੋਂ ਵੱਡੇ ਕਰਾਊਨ ਕਾਰਪੋਰੇਸ਼ਨਾਂ, ਜਿਵੇਂ ਕਿ I C B C, B C Hydro, Work Safe B C ਤੇ B C Housing, B C Lottery Corporation ਤੇ B C Transit ਹੈ। ਦੂਜੀ ਡੈਡਲਾਈਨ ਇਸ ਆਉਣ ਵਾਲੀ ਨਵੰਬਰ ਇੱਕ ਲਈ ਨਿਰਧਾਰਿਤ ਕੀਤੀ ਗਈ ਹੈ। ਇੱਕ ਹਜ਼ਾਰ ਜਾਂ ਇਸ ਤੋਂ ਵੱਧ ਕਰਮਚਾਰੀਆਂ ਵਾਲੇ ਮਾਲਕਾਂ ਤੇ ਲਾਗੂ ਹੋਵੇਗੀ, ਜਦੋਂ ਕਿ ਤੀਜੀ ਇੱਕ ਨਵੰਬਰ ਦੋ ਹਜ਼ਾਰ ਪੱਚੀ ਲਈ ਨਿਰਧਾਰਿਤ ਕੀਤੀ ਗਈ ਹੈ। ਉਹਨਾਂ ਲਈ ਇਹ ਹੋਵੇਗੀ ਜਿਨ੍ਹਾਂ ਦੇ ਕੋਲ ਤਿੰਨ ਸੌ ਜਾਂ ਇਸ ਤੋਂ ਵੱਧ ਕਰਮਚਾਰੀ ਹਨ। ਹੁਣ ਇਹ ਹੁਣ ਲਈ ਚੌਥੀ ਤੇ ਅੰਤਿਮ ਸਮਾਂ ਸੀਮਾ ਨਵੰਬਰ ਇੱਕ ਹਜ਼ਾਰ ਦੋ ਹਜ਼ਾਰ ਛੱਬੀ ਲਈ ਨਿਰਧਾਰਿਤ ਕੀਤੀ ਗਈ, ਜਦੋਂ ਕਿ ਪੰਜਾਹ ਜਾਂ ਇਸ ਤੋਂ ਵੱਧ ਕਰਮਚਾਰੀਆਂ ਵਾਲੇ ਸਾਰੇ ਮਾਲਕਾਂ ਨੂੰ ਰਿਪੋਰਟ ਕਰਨ ਲਈ ਸੂਚਿਤ ਕੀਤਾ ਜਾਏਗਾ। B C ਵਿੱਚ ਸਾਰੇ ਰੁਜ਼ਗਾਰਦਾਤਾ ਪ੍ਰੋਵਿੰਸ ਦੇ ਮੁਤਾਬਕ ਸਾਰੀਆਂ ਜਨਤਕ ਤੌਰ ਤੇ ਤਾਇਨਾਤ ਨੌਕਰੀਆਂ ਤੇ ਤਨਖਾਹ ਜਾਂ ਵੇਜਸ ਦੀ ਜਾਣਕਾਰੀ ਸ਼ਾਮਿਲ ਕਰਨ ਦੀ ਲੋੜ ਹੁੰਦੀ ਹੈ। ਅਸਲ ਵਿੱਚ ਹਵਾਲਾ ਦਿੰਦੇ ਹੋਏ ਇੱਕ ਨੌਕਰੀ ਪੋਸਟ ਕਰਨ ਵਾਲੀ ਵੈਬਸਾਈਟ B C ਸਰਕਾਰ ਦਾ ਕਹਿਣਾ ਹੈ ਕਿ ਪਿਛਲੇ ਸਾਲ ਦੀ ਇਸ ਲੋੜ ਦੇ ਨਤੀਜੇ ਵਜੋਂ ਉਪਲਬਧ ਤਨਖਾਹ ਜਾਣਕਾਰੀ ਵਿੱਚ ਮਹੱਤਵਪੂਰਨ ਵਾਧਾ ਹੋਇਆ ਹੈ। ਪੇ ਟਰਾਂਸਪੇਰੈਂਸੀ ਐਕਟ ਮਈ ਦੋ ਹਜ਼ਾਰ ਤੇਈ ਵਿੱਚ ਪਾਸ ਹੋਇਆ ਸੀ। ਇਹ ਐਕਟ ਕਾਰੋਬਾਰਾਂ ਤੇ ਕੰਮ ਵਾਲੀ ਥਾਂ ਤੇ ਪ੍ਰਣਾਲੀਗਤ ਵਿਤਕਰੇ ਨੂੰ ਦੂਰ ਕਰਨ ਲਈ ਲੋੜਵੰਦ ਹੈ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਦਾ ਹਵਾਲਾ ਦਿੰਦੇ ਹੋਏ ਪ੍ਰੋਵਿੰਸ ਦਾ ਕਹਿਣਾ ਹੈ ਕਿ B C ਔਰਤਾਂ ਤੇ ਔਸਤ ਘੰਟਾਵਾਰ ਤਨਖਾਹ ਦੇ ਆਧਾਰ ਤੇ ਦੋ ਹਜ਼ਾਰ ਤੇਈ ਵਿੱਚ ਪੁਰਸ਼ਾਂ ਨਾਲੋਂ ਸਤਾਰਾਂ ਫੀਸਦੀ ਘੱਟ ਕਮਾਈ ਕਰ ਰਿਹਾ ਹੈ। ਇਸ ਵਿੱਚ ਕਿਹਾ ਗਿਆ ਕਿ B C ਵਿੱਚ ਮੂਲ ਵਾਸੀ, ਨਸਲੀ ਤੇ ਨਵੀਆਂ ਔਰਤਾਂ ਲਈ ਇਹ ਪਾੜਾ ਜ਼ਿਆਦਾ ਸੀ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।